ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅਨੰਦਪੁਰ ਸਾਹਿਬ ਵਿਖੇ ਨਿਹਾਲ ਕਰ ਰਹੇ ਨੇ। ਅਨੰਦਪੁਰ ਸਾਹਿਬ ਨੂੰ ਮੁਗਲ ਅਤੇ ਪਹਾੜੀ ਰਾਜੇ ਇਹ ਘੇਰਾ ਪਾ ਕੇ ਬੈਠੇ ਹੋਏ। ਜਿਉਂ-ਜਿਉਂ ਵਕਤ ਲੰਘਦਾ ਜਾਂਦਾ ਸੀ, ਅਨੰਦਪੁਰ ਵਿੱਚ ਅੰਨ ਦਾਣੇ ਦੀ ਥੁੜ ਵਧਦੀ ਜਾ ਰਹੀ ਸੀ। ਖਾਣ ਵਾਲੇ ਮੂੰਹ ਬਹੁਤੇ ਸਨ, ਪਰ ਅੰਨ ਦੇ ਭੰਡਾਰੇ ਛੋਟੇ ਸਨ। ਹੌਲੀ ਹੌਲੀ ਇਹ ਮੁੱਕਦੇ ਗਏ, ਹੌਲੀ ਹੌਲੀ ਹਿੱਸੇ ਦਾ ਭੋਜਨ ਘਟਦਾ ਗਿਆ। ਇੱਥੋਂ ਤੱਕ ਨੌਬਤ ਆ ਗਈ ਵੀ ਘਟਿਆ ਹੋਇਆ ਭੋਜਨ ਵੀ ਹਰ ਜੀਅ ਨੂੰ ਇੱਕ ਡੰਗ ਮਿਲਣ ਲੱਗਾ, ਇੱਕ ਡੰਗ ਫਾਕਾ ਕੱਟਿਆ ਜਾਣ ਲੱਗਾ। ਪਰ ਧੰਨ ਸਿੰਘਾਂ ਦਾ ਜੇਰਾ, ਅੱਧੇ ਭੁੱਖਿਆਂ ਰਹਿੰਦਿਆਂ ਹੋਇਆਂ ਵੀ ਉਹ ਚੜ੍ਹਦੀਆਂ ਕਲਾ ਵਿੱਚ ਰਹਿੰਦੇ ਸਨ। ਕੀ ਮਜਾਲ ਜੇ ਕਿਸੇ ਦੇ ਚਿਹਰੇ ਤੇ ਰਤਾ ਵੀ ਮਲਾਲ ਆਉਂਦਾ ਹੋਵੇ। ਵੱਖ-ਵੱਖ ਕਿਲ੍ਹਿਆਂ ਦੇ ਮੁਖੀ ਜਥੇਦਾਰ ਮੌਕਾ ਪਾ ਕੇ ਮੁਗਲਾਂ ਦੀਆਂ ਛਾਉਣੀਆਂ ਤੇ ਅਚਾਨਕ ਛਾਪੇ ਮਾਰ ਕੇ ਅੰਨ ਦਾਣਾ ਲੁੱਟ ਲਿਆਉਂਦੇ ਸਨ, ਜਿਸ ਨਾਲ ਕੋਈ ਦਿਨ ਸੌਖੇ ਲੰਘ ਜਾਂਦੇ ਸਨ। ਪਰ ਇਹਨਾਂ ਰੋਜ਼-ਰੋਜ਼ ਦੇ ਛਾਪਿਆਂ ਦੇ ਕਾਰਨ ਹੁਣ ਮੁਗਲ ਵੀ ਹੁਸ਼ਿਆਰ ਹੋ ਗਏ ਸਨ। ਉਹ ਆਪਣੇ ਰਸਦ ਪਾਣੀ ਦੇ ਡੇਰੇ ਛਾਉਣੀਆਂ ਦੇ ਪਿੱਛੇ ਲੈ ਗਏ। ਇਸੇ ਕਰਕੇ ਸਿੰਘਾਂ ਦਾ ਦਾਅ ਹੁਣ ਘੱਟ ਲੱਗਦਾ ਸੀ। ਸਿੰਘ ਮੁਖੀਆਂ ਵਿੱਚੋਂ ਲੋਹਗੜ੍ਹ ਦਾ ਜਥੇਦਾਰ ਭਾਈ ਸ਼ੇਰ ਸਿੰਘ ਬੜਾ ਦਲੇਰ ਸੀ। ਭਾਵੇਂ ਮੁਗਲਾਂ ਦੇ ਰਸਦ ਭੰਡਾਰ ਦਾ ਚੌਂਕੀਆਂ ਦੇ ਪਿੱਛੇ ਚਲੇ ਗਏ ਸਨ, ਪਰ ਸ਼ੇਰ ਸਿੰਘ ਆਪਣਿਆਂ ਸੂਹੀਆਂ ਰਾਹੀਂ ਉਹਨਾਂ ਦੇ ਥਾਂ ਟਿਕਾਣੇ ਦਾ ਪਤਾ ਲਾ ਲੈਂਦਾ।
ਫਿਰ ਚੋਣਵੇਂ ਸਿੰਘ ਲੈ ਕੇ ਰਾਤ ਦੇ ਹਨੇਰੇ ਵਿੱਚ ਬਿਜਲੀ ਵਰਗੀ ਤੇਜ਼ੀ ਨਾਲ ਹੱਲਾ ਬੋਲ ਦਿੰਦਾ, ਰਸਦ ਲੁੱਟ ਕੇ ਲੈ ਆਉਂਦਾ। ਲੁੱਟੀ ਹੋਈ ਰਸਦ ਹਿੱਸੇਦਾਰੀ ਅਨੁਸਾਰ ਸਾਰਿਆਂ ਕਿਲ੍ਹਿਆਂ ਵਿੱਚ ਵੰਡ ਦਿੱਤੀ ਜਾਂਦੀ। ਇੱਕ ਦਿਨ ਇੱਕ ਸੂਹੀਏ ਨੇ ਭਾਈ ਸ਼ੇਰ ਸਿੰਘ ਨੂੰ ਮੁਗਲਾਂ ਦੇ ਇੱਕ ਭਾਰੀ ਰਸਦ ਭੰਡਾਰ ਦੀ ਸੂਹ ਦਿੱਤੀ। ਇਹ ਡੇਰਾ ਸਤਲੁਜ ਵਾਲੇ ਪਾਸੇ ਰਤਾ ਪਿਛਾਂਹ ਹਟ ਕੇ ਸੀ। ਸੂਹੀਏ ਨੇ ਦੱਸਿਆ ਵੀ ਦੂਰ ਹਟਵਾਂ ਹੋਣ ਕਰਕੇ ਮੁਗਲ ਰਾਖੇ ਇਹਦੀ ਬਹੁਤੀ ਚੌਕਸੀ ਨਹੀਂ ਰੱਖਦੇ, ਪਰ ਇਹਦੇ ਤੱਕ ਪਹੁੰਚਣ ਲਈ ਮੁਗਲਾਂ ਦੀ ਇੱਕ ਛਾਉਣੀ ਦੇ ਵਿੱਚੋਂ ਦੀ ਲੰਘਣਾ ਪੈਂਦਾ। ਭਾਰੀ ਰਸਦ ਦੀ ਗੱਲ ਸੁਣ ਕੇ ਭਾਈ ਸ਼ੇਰ ਸਿੰਘ ਪਾਸੋਂ ਰਿਹਾ ਨਾ ਗਿਆ। ਉਹਨੇ ਖਤਰਾ ਉਠਾ ਕੇ ਵੀ ਇਸ ਡੇਰੇ ਨੂੰ ਲੁੱਟਣ ਦਾ ਮਨ ਬਣਾ ਲਿਆ। ਉਹਨੇ ਸੋਚ ਕੇ ਇੱਕ ਵਿਉਂਤ ਬਣਾਈ, 50 ਚੋਣਵੇਂ ਘੋੜਸਵਾਰ ਸਿੰਘ ਤਿਆਰ ਕੀਤੇ। ਉਹਨਾਂ ਨੂੰ ਮੁਗਲਾਂ ਵਰਗੇ ਨੀਲੇ ਬਸਤਰ ਦਿੱਤੇ, ਉੱਪਰ ਲੈ ਲੈਣ ਅਤੇ ਆਪਣੇ ਮੂੰਹ ਚਿਹਰੇ ਕੱਜ ਲੈਣ। ਉਹਨਾਂ ਘੋੜਸਵਾਰਾਂ ਦੇ 25-25 ਦੋ ਦਸਤੇ ਬਣਾਏ। ਇੱਕ ਦਸਤੇ ਦੇ ਜੁੰਮੇ ਕੰਮ ਲਾਇਆ ਵੀ ਜੇ ਮੁਗਲ ਟਾਕਰਾ ਕਰਨ, ਉਹਨਾਂ ਨੂੰ ਲੜਾਈ ਵਿੱਚ ਉਲਝਾਈ ਰੱਖਣਾ, ਅਤੇ ਦੂਜੇ ਦਸਤੇ ਨੂੰ ਆਗਿਆ ਕੀਤੀ ਕਿ ਤੁਸੀਂ ਲੜਾਈ ਵੱਲ ਧਿਆਨ ਨਹੀਂ ਦੇਣਾ, ਰਸਦ ਘੋੜਿਆਂ ਤੇ ਲੱਦ ਕੇ ਵਾਪਸ ਕਿਲ੍ਹੇ ਵੱਲ ਦੌੜ ਜਾਣਾ। ਸ਼ੇਰ ਸਿੰਘ ਨੇ ਆਪਣੇ ਸਾਥੀ ਜਥੇਦਾਰ ਭਾਈ ਨਾਹਰ ਸਿੰਘ ਨੂੰ ਕਿਲ੍ਹੇ ਦੀ ਖਬਰਦਾਰੀ ਰੱਖਣ ਲਈ ਆਖਿਆ ਕਿ ਅਸੀਂ ਭਾਵੇਂ ਸ਼ਹੀਦ ਹੋ ਜਾਈਏ, ਪਰ ਰਸਦ ਤੁਹਾਨੂੰ ਪਹੁੰਚ ਜਾਵੇਗੀ, ਤੁਸੀਂ ਉਹਦੀ ਸੰਭਾਲ ਕਰਨੀ। ਫਿਰ ਉਹਨਾਂ ਨੇ ਸਤਿਗੁਰਾਂ ਦਾ ਧਿਆਨ ਧਰ ਕੇ ਅਰਦਾਸਾ ਸੋਧਿਆ। ਰਾਤ ਦੇ ਹਨੇਰੇ ਵਿੱਚ ਕਿਲ੍ਹੇ ਵਿੱਚੋਂ ਨਿਕਲ ਕੇ ਆਪਣੀ ਮੰਜ਼ਿਲ ਵੱਲ ਤੁਰ ਪਏ। ਜਿਸ ਸੂਹੀਏ ਨੇ ਰਸਦ ਦੀ ਸੂਹ ਦਿੱਤੀ ਸੀ, ਉਹ ਆਪ ਵੀ ਇੱਕ ਬੜਾ ਸੂਰਬੀਰ ਯੋਧਾ ਸੀ। ਰਸਤਾ ਦੱਸਣ ਲਈ ਉਹ ਵੀ ਭਾਈ ਸ਼ੇਰ ਸਿੰਘ ਦੇ ਨਾਲ ਚੱਲਿਆ। ਸਿੰਘ ਆਪਣੇ ਘੋੜਿਆਂ ਨੂੰ ਬੜੀ ਸਾਵਧਾਨੀ ਨਾਲ ਚਲਾ ਰਹੇ ਸਨ, ਤਾਂ ਜੋ ਬੇਲੋੜੀ ਖੜਕਾਰ ਨਾ ਹੋਵੇ। ਘੋੜੇ ਵੀ ਸ਼ਾਇਦ ਆਪਣੇ ਸਵਾਰਾਂ ਦੇ ਮਨ ਦੀ ਗੱਲ ਸਮਝਦੇ ਸਨ। ਉਹ ਬੇਆਵਾਜ਼ ਚੱਲਦੇ ਗਏ, ਕਿਸੇ ਨੇ ਹਿਣਕਣ ਦੀ ਕੋਸ਼ਿਸ਼ ਨਾ ਕੀਤੀ। ਜਦੋਂ ਸਿੰਘ ਰਸਤੇ ਦੀ ਮੁਗਲ ਛਾਉਣੀ ਵਿੱਚੋਂ ਲੰਘਣ ਲੱਗੇ, ਪਹਿਰੇ ਤੇ ਖਲੋਤੇ ਸਿਪਾਹੀਆਂ ਨੇ ਵੇਖ ਕੇ ਲਲਕਾਰਿਆ, ਪਰ ਭਾਈ ਸ਼ੇਰ ਸਿੰਘ ਦੇ ਸੂਹੀਏ ਸਿੰਘ ਨੇ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਸਨ, ਮੁਸਲਮਾਨੀ ਲਹਿਜੇ ਵਿੱਚ ਉਹਨਾਂ ਨੂੰ ਦੱਸਿਆ ਵੀ ਅਸੀਂ ਅਗਲੀਆਂ ਚੌਕੀਆਂ ਵਾਸਤੇ ਰਸਦ ਲੈਣ ਜਾ ਰਹੇ ਹਾਂ। ਪਹਿਰੇਦਾਰ ਨੇ ਮਸ਼ਾਲਾਂ ਦੀ ਰੌਸ਼ਨੀ ਵਿੱਚ ਵੇਖਿਆ, ਨੀਲੇ ਵਸਤਰ ਤੱਕ ਕੇ ਉਹਨਾਂ ਨੂੰ ਆਪਣੇ ਆਦਮੀ ਸਮਝਿਆ, ਅੱਗੇ ਜਾਣ ਦੀ ਇਜਾਜ਼ਤ ਦੇ ਦਿੱਤੀ। ਰਸਦ ਦੇ ਡੇਰੇ ਪਹੁੰਚ ਕੇ ਵੀ ਭਾਈ ਸ਼ੇਰ ਸਿੰਘ ਨੇ ਉਹੀ ਚਾਲ ਖੇਡਣ ਦਾ ਯਤਨ ਕੀਤਾ। ਡੇਰੇ ਦੇ ਰਖਵਾਲੇ ਪਹਿਲਾਂ ਤਾਂ ਧੋਖੇ 'ਚ ਆ ਗਏ, ਪਰ ਜਦੋਂ ਸਿੰਘਾਂ ਨੇ ਡੇਰੇ ਦੀ ਸਾਰੀ ਰਸਦ ਹੀ ਘੋੜਿਆਂ ਤੇ ਲੱਦ ਲਈ, ਉਹਨਾਂ ਨੂੰ ਸ਼ੱਕ ਪੈ ਗਿਆ। ਉਹਨਾਂ ਨੇ ਸਿੰਘਾਂ ਨੂੰ ਰੋਕਣ ਦਾ ਯਤਨ ਕੀਤਾ, ਪਰ ਰਸਦ ਲਿਜਾਣ ਵਾਲਾ ਦਸਤਾ ਨਾ ਰੁਕਿਆ। ਉਹ ਘੋੜੇ ਦੌੜਾ ਕੇ ਨਿਕਲ ਗਿਆ। ਭਾਈ ਸ਼ੇਰ ਸਿੰਘ ਦੇ ਦਸਤੇ ਨੇ ਪਹਿਲਾਂ ਪਹਿਰੇਦਾਰਾਂ ਨੂੰ ਉਹਨਾਂ ਦਾ ਪਿੱਛਾ ਕਰਨ ਤੋਂ ਰੋਕ ਲਿਆ। ਇੱਕਦਮ ਉਹਨਾਂ ਤੇ ਟੁੱਟ ਗਏ। ਸੰਭਲਣ ਤੋਂ ਪਹਿਲਾਂ ਹੀ ਸਭ ਨੂੰ ਧਰਤੀ ਤੇ ਵਿਛਾ ਤਾ। ਪਹਿਲੇ ਦਸਤੇ ਦੇ ਮਗਰ ਹੀ ਹਰਨ ਹੋ ਗਏ। ਰਸਤੇ ਵਿੱਚ ਜਦੋਂ ਸਾਰੇ ਤੁਰਕਾਂ ਦੀ ਛਾਉਣੀ ਵਿੱਚੋਂ ਲੰਘਣ ਲੱਗੇ, ਸ਼ੇਰ ਸਿੰਘ ਜਦੋਂ ਉੱਥੋਂ ਦੀ ਲੰਘਣ ਲੱਗੇ ਤਾਂ ਸ਼ੋਰ ਸੁਣ ਕੇ ਕੁਝ ਸਿਪਾਹੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਭਾਈ ਸ਼ੇਰ ਸਿੰਘ ਨੇ ਰਸਦ ਵਾਲੇ ਦਸਤੇ ਨੂੰ ਤਾਂ ਉੱਥੋਂ ਨਸਾ ਤਾ, ਆਪ ਆਪਣੇ ਸਾਥੀਆਂ ਨਾਲ ਪਹਿਰੇਦਾਰਾਂ ਤੇ ਟੁੱਟ ਪਏ। ਪਹਿਰੇਦਾਰ ਏਡੇ ਸਖਤ ਮੁਕਾਬਲੇ ਲਈ ਤਿਆਰ ਨਹੀਂ ਸਨ, ਇਸ ਲਈ ਸਿੰਘਾਂ ਪਾਸੋਂ ਮਾਰ ਖਾ ਗਏ। ਪਰ ਰੌਲਾ ਸੁਣ ਕੇ ਛਾਉਣੀ ਵਿੱਚ ਹੱਲਾ ਗੁੱਲਾ ਮਚ ਗਿਆ। ਮੁਗਲ ਹਥਿਆਰ ਸੰਭਾਲ ਕੇ ਤੰਬੂਆਂ ਵਿੱਚੋਂ ਬਾਹਰ ਨਿਕਲ ਆਏ। ਪਰ ਇਸ ਵੇਲੇ ਸੂਹੀਏ ਸਿੰਘ ਨੇ ਹੁਸ਼ਿਆਰੀ ਵਰਤੀ। ਛਾਉਣੀ ਵਿੱਚ ਬਲਦੀਆਂ ਹੋਈਆਂ ਮਸ਼ਾਲਾਂ ਨੂੰ ਇੱਕ ਇੱਕ ਕਰਕੇ ਬੁਝਾਤਾ। ਹਨੇਰੇ ਦੇ ਕਾਰਨ ਛਾਉਣੀ ਵਿੱਚ ਹਫੜਾ ਦਫੜੀ ਮਚ ਗਈ। ਕਿਸੇ ਨੂੰ ਪਤਾ ਨਾ ਲੱਗੇ ਵੀ ਹੁਣ ਕਰਨਾ ਕੀ ਆ। ਇਸ ਰੌਲੇ ਨੇ ਕਿ ਸਿੰਘ ਆ ਪਏ ਨੇ, ਸਿੰਘ ਆ ਪਏ ਨੇ, ਮੁਗਲਾਂ ਦੇ ਕਲੇਜੇ ਕੰਬਾਤੇ। ਕੋਈ ਅੱਗੇ ਨਾ ਹੋਵੇ। ਜੇ ਕੋਈ ਅਗਾਂਹ ਵਧਿਆ ਤਾਂ ਹਨੇਰੇ ਵਿੱਚ ਆਪਣੇ ਹੀ ਆਦਮੀਆਂ ਨਾਲ ਟਕਰਾ ਗਿਆ। ਇਸ ਗੜਬੜੀ ਦਾ ਲਾਭ ਉਠਾ ਕੇ ਸਿੰਘ ਛੋਪਲੀ ਛਾਉਣੀ ਵਿੱਚ ਤਿਲਕ ਗਏ ਤੇ ਕਿਲ੍ਹੇ ਦੇ ਅੰਦਰ ਜਾ ਵੜੇ। ਜਿਸ ਵੇਲੇ ਸਤਿਗੁਰ ਜੀ ਨੇ ਭਾਈ ਸ਼ੇਰ ਸਿੰਘ ਦੀ ਦੂਜੀ ਵਾਰ ਇਸ ਅਦੁੱਤੀ ਬੀਰਤਾ ਦੀ ਵਾਰਤਾ ਸੁਣੀ, ਤਾਂ ਆਪ ਜੀ ਨੇ ਭਾਈ ਹੋਰਾਂ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਪਿਆਰ ਤੇ ਥਾਪੜਾ ਦਿੱਤਾ। ਮਾਣ ਵਜੋਂ ਸਿਰੋਪਾਉ ਬਖਸ਼ਿਆ। ਭਾਈ ਜੀ ਦੀ ਲਿਆਂਦੀ ਹੋਈ ਰਸਦ ਨਾਲ ਮਸਤਾਨੇ ਹੋਏ ਲੰਗਰਾਂ ਵਿੱਚ ਫੇਰ ਰੌਣਕ ਲੱਗ ਗਈ। ਸਿੰਘਾਂ ਦੇ ਇਸ ਪ੍ਰਕਾਰ ਰਸਦ ਦਾ ਡੇਰਾ ਲੁੱਟਣ ਤੇ ਸੂਬਾ ਸਰਹੰਦ ਵਜੀਦ ਖਾਂ ਬੜਾ ਲੋਹਾ ਲਾਖਾ ਹੋਇਆ। ਉਹਨੇ ਡੇਰੇ ਦੇ ਅਹੁਦੇਦਾਰਾਂ ਨੂੰ ਖੂਬ ਡਾਂਟਿਆ, ਪਰ ਕੋਲੋਂ ਬਿਲਾਸਪੁਰੀਆ ਕਹਿਣ ਲੱਗਾ, ਕਿ ਸਿੰਘਾਂ ਦੇ ਇਸ ਰਸਤ ਲੁੱਟਣ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਪਾਸ ਅੰਨ ਦਾਣਾ ਮੁੱਕ ਗਿਆ। ਹੁਣ ਨਿਸ਼ਚਾ ਰੱਖੋ, ਉਹ ਬਹੁਤੇ ਦਿਨ ਮੁਕਾਬਲਾ ਨਹੀਂ ਕਰ ਸਕਣਗੇ। ਕਿਸੇ ਵੇਲੇ ਰਾਤ ਦੇ ਹਨੇਰੇ ਵਿੱਚ ਅਨੰਦਪੁਰ ਤੋਂ ਦੌੜ ਜਾਣਗੇ ਜਾਂ ਹਥਿਆਰ ਸੁੱਟ ਦੇਣਗੇ। ਤੁਸੀਂ ਮੋਰਚਾ ਫਤਿਹ ਹੋਇਆ ਸਮਝੋ। ਰਾਜਾ ਬਿਲਾਸਪੁਰ ਦੀ ਗੱਲ ਸੁਣ ਕੇ ਸੂਬੇ ਦਾ ਗੁੱਸਾ ਠੰਡਾ ਹੋ ਗਿਆ। ਸਿੰਘਾਂ ਦੀਆਂ ਮੁਗਲਾਂ ਨਾਲ ਛੋਟੀਆਂ-ਮੋਟੀਆਂ ਝੜਪਾਂ ਹੁੰਦੀਆਂ ਰਹਿੰਦੀਆਂ ਸਨ। ਇੱਕ ਵਾਰ ਐਸੀ ਇੱਕ ਝੜਪ ਵਿੱਚ ਇੱਕ ਸਿੰਘ ਬਰਛਾ ਲੱਗਣ ਨਾਲ ਬੇਸੁਰਤ ਹੋ ਗਿਆ। ਮੁਗਲਾਂ ਨੇ ਉਹਨੂੰ ਬੰਦੀ ਬਣਾ ਲਿਆ। ਸੂਬੇ ਨੇ ਉਹਨੂੰ ਬੜੇ ਲਾਲਚ ਤੇ ਡਰਾਵੇ ਆਦਿ ਦਿੱਤੇ ਕਿ ਉਹ ਮੁਸਲਮਾਨ ਬਣ ਜਾਵੇ, ਪਰ ਸਿੰਘ ਆਪਣੇ ਧਰਮ ਤੇ ਡਟਿਆ ਰਿਹਾ, ਕਿਸੇ ਲੋਭ ਜਾਂ ਧਮਕੀ ਵਿੱਚ ਨਾ ਆਇਆ। ਤਦ ਸੂਬੇ ਨੇ ਹੁਕਮ ਦਿੱਤਾ, ਇਹਨੂੰ ਜ਼ਬਰਦਸਤੀ ਬੰਨ੍ਹ ਕੇ ਇਹਦੇ ਕੇਸ ਮੁੰਨ ਦਿਓ। ਸਿਪਾਹੀਆਂ ਨੇ ਸਿੰਘ ਨੂੰ ਸੰਗਲਾਂ ਨਾਲ ਜਕੜ ਕੇ ਐਸਾ ਕੀਤਾ, ਆਪਣੇ ਦੀਨ ਵਿੱਚ ਸ਼ਾਮਲ ਹੋਇਆ ਜਾਣ ਕੇ ਛੱਡਤਾ। ਪਰ ਸਿੰਘ ਦਾ ਹਿਰਦਾ ਨਹੀਂ ਡੋਲਿਆ ਸੀ, ਉਹ ਆਪਣੇ ਨਿਸ਼ਚੇ ਤੇ ਪੱਕਾ ਸੀ। ਉਹ ਉਸੇ ਮੁਸਲਮਾਨੀ ਰੂਪ ਵਿੱਚ ਮਹਾਰਾਜ ਜੀ ਕੋਲ ਆਣ ਹਾਜ਼ਰ ਹੋਇਆ। ਮੱਥਾ ਟੇਕ ਕੇ ਜੋ ਕੁਝ ਬੀਤਿਆ ਸੀ ਅਰਜ਼ ਗੁਜ਼ਾਰੀ ਕਿ ਕਿਵੇਂ ਲੜਾਈ ਵਿੱਚ ਬੇਸੁਰਤ ਹੋ ਕੇ ਡਿੱਗ ਪਿਆ ਸੀ, ਕਿਸ ਪ੍ਰਕਾਰ ਮੁਗਲਾਂ ਨੇ ਉਹਨੂੰ ਬੰਦੀ ਬਣਾ ਕੇ ਜੋਰੀ ਕੇਸ ਲਾਹ ਦਿੱਤੇ। ਉਹਨੇ ਬੇਨਤੀ ਕੀਤੀ, ਮੈਨੂੰ ਉਪਾਅ ਦੱਸੋ ਜਿਸ ਨਾਲ ਮੇਰਾ ਸਿੱਖੀ ਧਰਮ ਰਹਿ ਜਾਵੇ। ਸਿੱਖ ਦੀ ਸਿੱਖੀ ਲਈ ਇਹ ਸ਼ਰਧਾ ਵੇਖ ਕੇ ਸਤਿਗੁਰ ਜੀ ਬੜੇ ਪ੍ਰਸੰਨ ਹੋਏ। ਫਰਮਾਇਆ, ਜੇਕਰ ਕੋਈ ਕਿਸੇ ਨੂੰ ਉਹਦੀ ਮਰਜ਼ੀ ਦੇ ਬਗੈਰ ਜੋਰੀ ਮੁਸਲਮਾਨ ਕਰ ਲੈਂਦਾ, ਉਹ ਮੁਸਲਮਾਨ ਨਹੀਂ ਬਣ ਜਾਂਦਾ। ਪਰ ਜੇ ਕੋਈ ਕਾਮ ਵਾਸ਼ਨਾ ਦੇ ਵੱਸ ਹੋ ਕੇ ਮੁਸਲਮਾਨੀ ਧਰਮ ਧਾਰਨ ਕਰਦਾ, ਉਹਦਾ ਮਨ ਮੁਸਲਮਾਨ ਹੋ ਜਾਂਦਾ। ਸੋ ਭਾਈ, ਜੇਕਰ ਤੂੰ ਤਰਖਾਣੀ ਦਾ ਸੰਗ ਨਹੀਂ ਕੀਤਾ, ਤੈਨੂੰ ਮੁੜ ਅੰਮ੍ਰਿਤ ਦੀ ਦਾਤ ਪ੍ਰਾਪਤ ਹੋ ਸਕਦੀ ਹੈ। ਤੂੰ ਖਾਲਸੇ ਵਿੱਚ ਮਿਲ ਸਕਦਾ, ਸਿੱਖ ਦੇ ਹੋਰ ਸਾਰੇ ਪਾਪ ਬਖਸ਼ੇ ਜਾ ਸਕਦੇ ਨੇ। ਲੁੱਟ ਮਾਰ ਕਰਕੇ ਜੋ ਥੋੜ੍ਹਾ ਬਹੁਤਾ ਅੰਨ ਹੱਥ ਆਉਂਦਾ, ਉਹ ਹਿੱਸਾ ਰਸਤ ਸਭ ਨੂੰ ਥੋੜ੍ਹਾ ਥੋੜ੍ਹਾ ਮਿਲ ਜਾਂਦਾ। ਪਰ ਜਦੋਂ ਲੁੱਟ ਦਾ ਦਾਅ ਨਾ ਲੱਗਦਾ, ਸਭ ਨੂੰ ਫਾਕੇ ਕੱਟਣੇ ਪੈਂਦੇ। ਨਿਸ਼ਚੇ ਵਾਲੇ ਸਿੰਘ ਤਾਂ ਖੁਸ਼ੀ-ਖੁਸ਼ੀ ਸਭ ਕੁਝ ਸਹਿਣ ਕਰ ਲੈਂਦੇ, ਪਰ ਕਈ ਕਮਜ਼ੋਰ ਦਿਲਾਂ ਵਾਲੇ ਭੁੱਖ ਤੋਂ ਤੰਗ ਆ ਕੇ ਅਨੰਦਪੁਰ ਤੋਂ ਚਲੇ ਜਾਣ ਦੀਆਂ ਸਲਾਹਾਂ ਬਣਾਉਣ ਲੱਗੇ।
ਪਰ ਉਹਨਾਂ ਦਾ ਸਤਿਗੁਰੂ ਜੀ ਪਾਸ ਕੁਝ ਕਹਿਣ ਦਾ ਹੌਸਲਾ ਨਾ ਪੈਂਦਾ। ਤਦ ਉਹਨਾਂ ਵਿੱਚੋਂ ਕੋਈ ਸਿੰਘ ਮਾਤਾ ਗੁਜਰੀ ਜੀ ਪਾਸ ਹਾਜ਼ਰ ਹੋਏ, ਬੇਨਤੀ ਕੀਤੀ, ਮਾਤਾ ਜੀ, ਭੁੱਖ ਦੇ ਹੱਥੋਂ ਅਸੀਂ ਨਿਤਾਣੇ ਹੋ ਗਏ ਹਾਂ। ਜੇ ਕੋਈ ਦਿਨ ਹੋਰ ਇਹੀ ਹਾਲਤ ਰਹੀ, ਸਾਡੇ ਵਿੱਚ ਹਿੱਲਣ ਦੀ ਵੀ ਸ਼ਕਤੀ ਨਹੀਂ ਰਹੇਗੀ। ਫਿਰ ਅਸੀਂ ਸ਼ਸਤਰ ਕਿਵੇਂ ਚਲਾਵਾਂਗੇ ਤੇ ਵੈਰੀ ਦਾ ਸਾਹਮਣਾ ਕਿਵੇਂ ਕਰਾਂਗੇ? ਆਪ ਗੁਰੂ ਜੀ ਨੂੰ ਸਮਝਾਓ, ਇਸ ਯੁੱਧ ਨੂੰ ਬੰਦ ਕਰਨ, ਨਹੀਂ ਤਾਂ ਸਾਨੂੰ ਨਿਕਲ ਜਾਣ ਦੀ ਆਗਿਆ ਬਖਸ਼ਣ। ਅੰਨ ਦਾਣੇ ਦੀ ਤੰਗੀ ਕਾਰਨ ਅਸਤਬਲਾਂ ਵਿੱਚ ਪ੍ਰਸਾਦੀ ਹਾਥੀ ਅਤੇ ਕੀਮਤੀ ਘੋੜੇ ਆਦਿ ਵੀ ਭੁੱਖ ਦੇ ਦੁੱਖੋਂ ਮਰ ਗਏ ਸਨ। ਪਰ ਚੋਜੀ ਪਿਤਾ ਦੇ ਇਹਨਾਂ ਚੋਜਾਂ ਨੂੰ ਕੌਣ ਸਮਝਦਾ? ਅਚਾਨਕ ਇੱਕ ਦਿਨ ਕੁਝ ਸੈਨਾਪਤੀਆਂ ਨੇ ਪਹਾੜੀਆਂ ਦਾ ਧਿਆਨ ਪਹਾੜ ਵੱਲੋਂ ਆਉਂਦੇ ਨਾਲੇ ਵੱਲ ਗਿਆ। ਪਾਣੀ ਵਾਲਾ ਨਾਲਾ ਜਿਹੜਾ, ਇਹ ਨਾਲਾ ਆਨੰਦਪੁਰ ਵੱਲ ਵਗਦਾ ਸੀ। ਸਿੱਖ ਇਹਦੇ ਤੋਂ ਪਾਣੀ ਪੀਂਦੇ ਸਨ, ਇਸ਼ਨਾਨ ਆਦਿ ਕਰਦੇ ਸਨ। ਪਹਾੜੀ ਰਾਜਿਆਂ ਨੇ ਮੁਗਲ ਸੈਨਾਪਤੀਆਂ ਨੂੰ ਸਲਾਹ ਦਿੱਤੀ ਕਿ ਨਾਲੇ ਦਾ ਰੁੱਖ ਮੋੜ ਦੇਣਾ ਚਾਹੀਦਾ, ਇਸ ਨਾਲ ਸਿੱਖਾਂ ਨੂੰ ਪਾਣੀ ਦੀ ਤੋਟ ਆ ਜਾਵੇਗੀ। ਭੁੱਖ ਦੇ ਨਾਲ ਨਾਲ ਉਹ ਪਿਆਸ ਦੇ ਦੁੱਖੋਂ ਵੀ ਤੰਗ ਹੋਣਗੇ, ਹਥਿਆਰ ਸੁੱਟ ਦੇਣਗੇ। ਇਸ ਸਲਾਹ ਤੇ ਝਟਪਟ ਅਮਲ ਹੋਇਆ। ਦੁਸ਼ਮਣ ਨੇ ਪਾਣੀ ਵਾਲੇ ਨਾਲੇ ਨੂੰ ਬੰਨ੍ਹ ਪਾਤਾ, ਉਹਦਾ ਵਹਾਅ ਦੂਜੇ ਪਾਸੇ ਮੋੜਤਾ। ਜਦੋਂ ਪਾਣੀ ਆਉਣੋਂ ਰੁਕ ਗਿਆ, ਸਿੱਖ ਬੜੇ ਪਰੇਸ਼ਾਨ ਹੋਏ। ਉਹਨਾਂ ਨੇ ਗੁਰੂ ਜੀ ਪਾਸ ਜਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਅੱਗੇ ਤਾਂ ਅਸੀਂ ਭੁੱਖ ਦੇ ਦੁੱਖੋਂ ਮਰ ਰਹੇ ਸਾਂ, ਹੁਣ ਇਹ ਨਵੀਂ ਵਿੱਝ ਪਈ ਹੈ, ਪਾਣੀ ਆਉਣਾ ਬੰਦ ਹੋ ਗਿਆ। ਇਹ ਸੁਣ ਕੇ ਸਤਿਗੁਰਾਂ ਨੇ ਆਪਣੇ ਭੱਥੇ ਵਿੱਚੋਂ ਇੱਕ ਤੀਰ ਕੱਢਿਆ, ਸਿੱਖ ਨੂੰ ਦੇ ਕੇ ਆਗਿਆ ਕੀਤੀ ਕਿ ਸਤਲੁਜ ਦਰਿਆ ਕੋਲ ਜਾਓ, ਉਹਨੂੰ ਸਾਡਾ ਸੁਨੇਹਾ ਦਿਓ ਕਿ ਗੁਰੂ ਘਰ ਨੂੰ ਤੇਰੀ ਪਾਣੀ ਦੀ ਸੇਵਾ ਦੀ ਲੋੜ ਪੈ ਗਈ ਹੈ। ਇਹ ਕਹਿ ਕੇ ਕੰਢੇ ਤੇ ਤੀਰ ਨਾਲ ਇੱਕ ਲਕੀਰ ਖਿੱਚਦੇ ਹੋਏ ਆਨੰਦਪੁਰ ਵੱਲ ਚੱਲ ਪੈਣਾ, ਪਰ ਪਿੱਛੇ ਵੱਲ ਪਰਤ ਕੇ ਨਹੀਂ ਵੇਖਣਾ। ਜਿੱਥੋਂ ਤੱਕ ਲਕੀਰ ਖਿੱਚਦੇ ਆਓਗੇ, ਉੱਥੋਂ ਤੱਕ ਪਾਣੀ ਚਲਿਆ ਆਵੇਗਾ। ਸਿੱਖ ਸੱਤ ਵਚਨ ਕਹਿ ਕੇ ਤੁਰ ਪਿਆ ਤੇ ਦਰਿਆ ਕੋਲ ਜਾ ਸਤਿਗੁਰਾਂ ਦਾ ਸੰਦੇਸ਼ਾ ਦਿੱਤਾ।
ਫਿਰ ਕੰਢੇ ਤੋਂ ਤੀਰ ਦੀ ਲਕੀਰ ਖਿੱਚਦਾ ਹੋਇਆ ਅਨੰਦਪੁਰ ਵੱਲ ਤੁਰ ਪਿਆ। ਦਰਿਆ ਦਾ ਪ੍ਰਵਾਹ ਉਹਦੇ ਮਗਰ ਮਗਰ ਚੱਲ ਪਿਆ। ਜਦੋਂ ਉਹ ਅਨੰਦਪੁਰ ਦੇ ਲਾਗੇ ਆਇਆ ਤਾਂ ਉਹਦੇ ਮਨ ਵਿੱਚ ਆਇਆ ਵੀ ਵੇਖਾਂ ਪਾਣੀ ਸੱਚੀ ਮਗਰ ਆ ਰਿਹਾ ਹੈ ਕਿ ਨਹੀਂ। ਜਦੋਂ ਉਹਨੇ ਪਰਤ ਕੇ ਤੱਕਿਆ, ਜਲ ਦਾ ਪ੍ਰਵਾਹ ਚੱਲਿਆ ਆ ਰਿਹਾ ਸੀ। ਉਹਨੇ ਵਿਚਾਰਿਆ ਵੀ ਜਲ ਦਾ ਹੜ੍ਹ ਹੀ ਕਿਤੇ ਨਾ ਆ ਜੇ, ਕੰਧਾਂ ਕੋਠੇ ਨਾ ਢਾਹ ਦੇਵੇ। ਇਹ ਸੋਚ ਕੇ ਉਹਨੇ ਤੀਰ ਚੁੱਕ ਲਿਆ ਤੇ ਤੀਰ ਚੁੱਕਦਿਆਂ ਹੀ ਪਾਣੀ ਉੱਥੇ ਠਹਿਰ ਗਿਆ। ਸਿੱਖ ਨੇ ਦਰਬਾਰ ਵਿੱਚ ਆ ਕੇ ਸਤਿਗੁਰਾਂ ਨੂੰ ਸਾਰੀ ਵਾਰਤਾ ਸੁਣਾਈ। ਸਤਿਗੁਰਾਂ ਫਰਮਾਇਆ ਕਿ ਜੋ ਕੁਝ ਹੋਇਆ ਅਕਾਲ ਪੁਰਖ ਦੇ ਹੁਕਮ ਨਾਲ ਹੋਇਆ। ਕਿਸੇ ਦਿਨ ਇਹ ਨਾਲਾ ਅਨੰਦਪੁਰ ਵਗਣ ਲੱਗੇਗਾ। ਉਹ ਨਾਲੇ ਦਾ ਨਾਂ ਹਮਾਇਤੀ ਨਾਲਾ ਪ੍ਰਸਿੱਧ ਹੋਇਆ। ਸੰਗਤਾਂ ਫਾਕੇ ਕੱਟਦੀਆਂ, ਸਤਿਗੁਰ ਦਾ ਨਾਮ ਜਪਦੀਆਂ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ। ਇੱਕ ਦਿਨ ਦੂਰ ਦੇਸ਼ ਤੋਂ ਕੁਝ ਸੰਗਤ ਸਤਿਗੁਰਾਂ ਦੇ ਦਰਸ਼ਨਾਂ ਲਈ ਅਨੰਦਪੁਰ ਆਈ। ਸੰਗਤ ਨੂੰ ਅਨੰਦਪੁਰ ਦੇ ਘੇਰੇ ਅਤੇ ਯੁੱਧ ਦੀ ਖਬਰ ਨਹੀਂ ਸੀ। ਜਦੋਂ ਉਹਨਾਂ ਨੇ ਸ਼ਹਿਰ ਦੇ ਚਾਰੇ ਪਾਸੇ ਫੌਜਾਂ ਦੇ ਡੇਰੇ ਲੱਗੇ ਵੇਖੇ, ਉਹ ਠਠੰਬਰ ਗਏ, ਨਿਰਾਸ਼ ਹੋ ਗਏ। ਪਰ ਉਹਨਾਂ ਵਿੱਚ ਇੱਕ ਬਾਣੀਆ ਸ਼ਾਹੂਕਾਰ ਬੜਾ ਚਤਰ ਤੇ ਸਿਆਣਾ ਸੀ। ਉਹਨੇ ਤੁਰਕ ਸੈਨਾ ਦੇ ਕੁਝ ਅਧਿਕਾਰੀਆਂ ਨੂੰ ਰਿਸ਼ਵਤ ਪੇਸ਼ ਕੀਤੀ ਕਿ ਉਹ ਸੰਗਤ ਨੂੰ ਅਨੰਦਪੁਰ ਲੰਘਣ ਦੇਣ। ਰਿਸ਼ਵਤ ਲੈ ਕੇ ਅਧਿਕਾਰੀਆਂ ਨੇ ਸੰਗਤ ਨੂੰ ਰਾਤ ਦੇ ਹਨੇਰੇ ਵਿੱਚ ਲੰਘ ਜਾਣ ਦੀ ਆਗਿਆ ਦਿੱਤੀ। ਸੰਗਤ ਕਿਲ੍ਹੇ ਦੇ ਅੰਦਰ ਪਹੁੰਚ ਗਈ। ਸਵੇਰ ਸਮੇਂ ਸਾਰੇ ਦਰਬਾਰ ਵਿੱਚ ਹਾਜ਼ਰ ਹੋਏ। ਸਤਿਗੁਰਾਂ ਦੇ ਦਰਸ਼ਨ ਕਰਕੇ ਭੇਟਾ ਜੋ ਲਿਆਏ ਸਨ, ਸਤਿਗੁਰਾਂ ਦੇ ਚਰਨਾਂ ਤੇ ਅਰਪਣ ਕੀਤੀਆਂ। ਸੰਗਤ ਵਿੱਚ ਇੱਕ ਸ਼ਰਧਾਵਾਨ ਸਿੱਖ ਬੜਾ ਧਨਵਾਨ ਸੀ। ਉਹਨੇ ਜਦੋਂ ਅਨੰਦਪੁਰ ਵਿੱਚ ਸਾਰੇ ਪਾਸੇ ਭੁੱਖ ਵਰਤੀ ਵੇਖੀ, ਵਿਚਾਰਿਆ ਸਤਿਗੁਰਾਂ ਪਾਸ ਧਨ ਦੀ ਥੋੜ ਹੈ, ਜਿਸ ਕਰਕੇ ਉਹ ਅੰਨ ਖਰੀਦ ਨਹੀਂ ਸਕਦੇ ਔਰ ਸਿੰਘ ਭੁੱਖੇ ਮਰ ਰਹੇ ਨੇ। ਉਹਦੇ ਕੋਲ ਪਾਰਸ ਪੱਥਰ ਸੀ। ਉਹਨੇ ਉਹ ਪਾਰਸ ਸਤਿਗੁਰਾਂ ਨੂੰ ਭੇਟਾ ਕਰਤਾ। ਦਿਲ ਬਣਾ ਕੇ ਵਿਚਾਰ ਕੀਤਾ ਦਿਲ ਵਿੱਚ ਕਿ ਸਤਿਗੁਰ ਜੀ ਪਾਰਸ ਨਾਲ ਲੋਹੇ ਤੋਂ ਸੋਨਾ ਬਣਾ ਕੇ ਅੰਨ ਦਾਣਾ ਖਰੀਦ ਲੈਣਗੇ, ਸਿੰਘਾਂ ਨੂੰ ਜੋ ਲੋੜ ਸੀ ਉਹਨਾਂ ਦੀ ਸਰ ਜਾਏਗੀ। ਇਸ ਵਿਚਾਰ ਨਾਲ ਉਹਦੇ ਮਨ ਵਿੱਚ ਹੰਕਾਰ ਆ ਗਿਆ ਕਿ ਮੈਂ ਪਾਰਸ ਜਿਹੀ ਦੁਰਲੱਭ ਵਸਤੂ ਸਤਿਗੁਰਾਂ ਨੂੰ ਭੇਟਾ ਕਰਕੇ ਵੱਡਾ ਉਪਕਾਰ ਵਾਲਾ ਕੰਮ ਕੀਤਾ। ਇਹ ਪਾਰਸ ਤਾਂ ਬਾਦਸ਼ਾਹਾਂ ਜਾਂ ਚੱਕਰਵਰਤੀ ਮਹਾਰਾਜਿਆਂ ਨੂੰ ਵੀ ਨਹੀਂ ਲੱਭਦਾ। ਸਤਿਗੁਰਾਂ ਨੇ ਅਜਿਹੀ ਕੀਮਤੀ ਵਸਤੂ ਦਰਿਆ 'ਚ ਸੁੱਟ ਦਿੱਤੀ। ਇਹ ਦੇਖ ਕੇ ਸਿੱਖ ਦਾ ਚਿਹਰਾ ਉਦਾਸ ਹੋ ਗਿਆ। ਸਤਿਗੁਰਾਂ ਨੇ ਉਹ ਸਿੱਖ ਨੂੰ ਧੀਰਜ ਦਿੰਦਿਆਂ ਆਖਿਆ, ਭਾਈ ਸਿੱਖਾ, ਤੂੰ ਚਿੰਤਾ ਨਾ ਕਰ, ਅਸੀਂ ਉਸ ਪੱਥਰ ਨੂੰ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਤਾ। ਪਰ ਸਤਿਗੁਰਾਂ ਦੇ ਬਚਨਾਂ ਨਾਲ ਉਹ ਸਿੱਖ ਦੀ ਤਸੱਲੀ ਨਾ ਹੋਈ। ਤਦ ਸਤਿਗੁਰੂ ਜੀ ਨੇ ਆਖਿਆ, ਭਾਈ ਪਿਆਰਿਆ, ਇਸ ਸਮੇਂ ਦਰਿਆ ਦਾ ਵਹਾਅ ਬਹੁਤਾ ਤਿੱਖਾ ਨਹੀਂ ਹੈ, ਤੂੰ ਪਾਣੀ ਵਿੱਚ ਗੋਤਾ ਮਾਰ ਕੇ ਆਪਣਾ ਪੱਥਰ ਕੱਢ ਲਿਆ। ਸਿੱਖ ਕਹਿਣ ਲੱਗਾ, ਜੀਓ, ਨਿੱਕਾ ਜਿਹਾ ਵੱਟਾ ਦਰਿਆ ਵਿੱਚੋਂ ਕਿੱਥੋਂ ਲੱਭਣ ਲੱਗਾ? ਸਾਹਿਬ ਜੀ ਫਰਮਾਇਆ, ਭਾਈ ਤੂੰ ਗੋਤਾ ਤਾਂ ਮਾਰ, ਤੈਨੂੰ ਪੱਥਰ ਲੱਭ ਜਾਵੇਗਾ। ਸਤਿਗੁਰਾਂ ਦੀ ਆਗਿਆ ਤੇ ਉਹ ਸਿੱਖ ਨੇ ਦਰਿਆ ਵਿੱਚ ਟੁੱਭੀ ਮਾਰੀ ਤਾਂ ਕੀ ਵੇਖਦਾ, ਦਰਿਆ ਦੇ ਤਲੇ ਉੱਤੇ ਅਥਾਹ ਧਨ ਪਦਾਰਥ ਦੇ ਢੇਰ ਲੱਗੇ ਪਏ ਨੇ। ਉਹਨਾਂ ਵਿੱਚ ਅਣਗਿਣਤ ਹੀਰੇ, ਲਾਲ, ਮੋਤੀ, ਪੰਨੇ, ਮੋਹਰਾਂ, ਪਾਰਸ ਦੇ ਟੁਕੜੇ ਪਏ ਨੇ। ਉਸ ਧਨ ਪਦਾਰਥ ਨੂੰ ਵੇਖ ਕੇ ਸਿੱਖ ਨੂੰ ਗੁਰੂ ਜੀ ਉੱਤੇ ਨਿਸ਼ਚਾ ਆ ਗਿਆ। ਉਹਨੇ ਜਾਣ ਲਿਆ ਕਿ ਸਤਿਗੁਰੂ ਜੀ ਸਰਬ ਕਲਾ ਸਮਰੱਥ ਰੂਪ ਹਨ। ਉਹ ਜਲ ਵਿੱਚੋਂ ਬਾਹਰ ਨਿਕਲ ਆਇਆ। ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਅਸੀਂ ਅਲਪੱਗ ਤੇ ਅਗਿਆਨੀ ਜੀਵ ਭੁੱਲਣਹਾਰ ਹਾਂ। ਆਪ ਸਰਬ ਕਲਾ ਸਮਰੱਥ ਹੋ, ਸਾਨੂੰ ਦਾਸ ਜਾਣ ਕੇ ਭੁੱਲ ਬਖਸ਼ ਦਿਓ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਉਸ ਸਿੱਖ ਨੂੰ ਬ੍ਰਹਮ ਗਿਆਨ ਤੇ ਮੋਕਸ਼ ਦੀ ਬਖਸ਼ਿਸ਼ ਕੀਤੀ। ਇਸੇ ਤਰ੍ਹਾਂ ਸੰਗਤਾਂ ਗੁਰੂ ਦਰਬਾਰ ਦੇ ਵਿੱਚ ਆਉਂਦੀਆਂ, ਸਤਿਗੁਰਾਂ ਦੇ ਦਰਸ਼ਨ ਕਰਕੇ, ਬਚਨ ਬਿਲਾਸ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।